ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਆਉਂਜੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਤੇਰੇ ਰਾਖਰੇ ਆਪਣੇ ਕੋ ਸਾਸ ਸਾਸ ਪਿੰਦ ਪਾਲੇ ਆਉਂਦੀ ਘੜੀ ਨਾ ਦੇਖਣ ਦੇਈ ਆਪਣਾ ਫਿਰਦ ਸਮਾਲੇ ਹੱਥ ਦੇ ਰੱਖੇ ਪਰੈ ਕੋ ਸਾਸ ਸਾਸ ਬਤ ਪਲੇ ਪ੍ਰਭ ਸਿਓ ਲਾਗ ਰਿਓ ਕੇ ਆ ਚੀਤ ਆਗੋ ਆਤਮ ਪ੍ਰਭ ਦਾ ਸਹਾਈ ਤਨਾ ਹਮਾਰਾ ਮੀਤ ਰਹਾ ਮਨ ਬਿਲਾਸ ਪਏ ਸਾਹਿਬ ਕੇ ਅਜਰ ਜਲ ਦੇ ਬਦਾਈ ਹਰ ਸਿਮਰ ਸਿਮਰੋ ਆਨੰਦ ਕਰ ਨਾਮ ਰਿਕ ਪ੍ਰਭ ਪੂਰਨ ਐ ਦਿਨ ਖਾਈ ਮਨ ਬਿਲਾਸ ਪਏ ਸਾਹਿਬ ਕੇ ਅਜਰਜ ਕੇਟ ਬਡਾਈ ਹਰ ਸਿਮਰ ਸਿਮਰ ਆਨੰਦ ਕਰਨਾ ਨਿਕ ਪ੍ਰਭ ਪੂਰਨ ਪਹਿਜਾਈ ਵਾਰੀ ਗੁਜੀ ਕਾ ਹਸ ਵਾਹ ਵਾਹ